ਗੱਲਬਾਤ ਕੁਛ ਨਹੀਂ, ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗੁਆਂਢ 'ਚ, 8-9 ਮਹੀਨੇ ਹੋ ਗਏ ਸੀ।
ਹੂੰ ਹੂੰ
ਉਹ ਰਾਜੀਨਾਮਾ ਹੋ ਗਿਆ ਤੇ ਰਾਜੀਨਾਮੇ ਤੋਂ ਬਾਅਦ ਇਹ ਧਮਕੀਆਂ ਦਿੰਦੇ ਸੀ ਸਾਡੇ ਨਾਲ, ਸਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ, ਰਾਜੀਨਾਮਾ ਤੇ ਤੁਸੀਂ ਕਰ ਹੀ ਲੈਂਦੇ ਜਿਸ ਅਸੀਂ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਵੀ ਸਾਨੂੰ ਧਮਕੀਆਂ ਦਿੰਦੇ।
ਹੂੰ ਹੂੰ ਹੂੰ।
ਇਹਨਾਂ ਨੂੰ ਮੈਂ ਕਿਹਾ ਸੀ ਥੋੜਾ ਥਾਣੇ 'ਚ ਲਿਖਾ ਦਈਏ, ਸਾਨੂੰ ਧਮਕੀਆਂ ਮਿਲਦੀਆਂ ਨੇ।
ਹੂੰ।
ਇਹ ਕਹਿੰਦੇ ਕੋਈ ਗੱਲ ਨਹੀਂ। ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜਿਹੇ ਕੰਮ ਥੋੜੀ ਕਰ ਸਕਦਾ।
ਹੂੰ।
ਇਹ ਕਹਿੰਦੇ ਜਿੱਦਣ ਇਹਨਾਂ ਨੇ ਵਾਰ ਕੀਤਾ, ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ, ਪਰ ਮੇਰਾ ਇਹ ਨਾ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ, ਮਾਂ ਪੁੱਤ ਤੁਸੀਂ ਇਹ ਸੋਚਿਓ। ਮੇਰਾ ਛੋਟਾ ਜਿਹਾ ਬੱਚਾ, ਮੈਂ ਆਪਣੇ ਪਤੀ ਦੇ ਸਿਰ ਤੇ ਜ਼ਿੰਦਗੀ ਕੱਟਦੀ, ਬੱਚੇ ਨੇ ਕੀ ਕਰ ਲੈਣਾ, ਮੈਨੂੰ ਇਨਸਾਫ਼ ਚਾਹੀਦਾ।
ਸਰ ਦਾ ਜਿਹੜਾ ਘਰ ਦਾ ਸਾਰਾ ਕਾਰੋਬਾਰ ਫਿਰ ਪਤੀ ਦੇ ਸਿਰ ਤੇ ਚੱਲਦਾ ਹੈ?
ਹਾਂਜੀ, ਉਹਨਾਂ ਦੇ ਸਿਰ ਤੇ ਚੱਲਦਾ ਸੀ। ਬੱਚਾ ਤੇ ਛੋਟਾ ਹਜੇ ਪੜ੍ਹਦਾ ਹੈ, ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ੍ਹ ਜੇ। ਇਹਨੂੰ ਵੀ ਕਹਿਣਾ ਉਹਨਾਂ ਨਾਲ ਸਾਡਾ ਵੈਰ ਚੱਲਦਾ, ਇਹਨਾਂ ਵੈਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਜਾਇਆ ਕਰ। ਮਹੀਨਾ ਕੁ ਹੋ ਗਿਆ, ਇੱਧਰੋਂ ਦੀ ਬੁਲਟ ਸਾਡੇ ਬੂਹੇ ਗਾੜੀਆਂ ਲੰਘਦਾ ਸੀ, ਘਰ ਉਹਨਾਂ ਦਾ ਉੱਥੇ ਹੀ, ਸਾਡੀ ਗਲੀ ਥਾਣੀ ਲੰਘਦੇ ਸੀ। ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਏਦਾਂ ਸਾਡੀ ਗਲੀ ਥਾਣੀ ਲੰਘਦੇ ਆ। ਕਹਿੰਦੇ ਕੋਈ ਗੱਲ ਨਹੀਂ, ਮੈਂ ਸੀਸੀ ਕੈਮਰੇ ਲਗਾ ਦੂੰਗਾ, ਫਿਰ ਪਤਾ ਲੱਗ ਜੂਗਾ। ਫਿਰ ਗੱਲ ਦੀ ਅਸੀਂ ਇੰਨਾ ਕੀਤਾ ਹੀ ਨਹੀਂ, ਸਾਨੂੰ ਇਹ ਥੋੜੀ ਪਤਾ ਸੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੱਦਾ ਕਰ ਦੇਣਾ, ਮੇਰੇ ਪਤੀ ਦੀ ਮੌਤ ਕਰ ਦੇਣੀ ਆ।
ਕੀ ਕੰਮ ਕੀ ਕਰਦੇ ਸੀ ਤੁਹਾਡੇ ਪਤੀ?
ਉਹਨਾਂ ਦੀ ਉੱਥੇ ਦੁਕਾਨ ਸੀ ਚੰਗੀ, ਡੀਜੇ ਰਿਪੇਅਰ ਕਰਦੇ ਸੀ। ਨਾਲ 5-6 ਮਹੀਨੇ ਹੋਏ, ਉਦੋਂ ਨਾ ਸਾਡੀ ਥੋੜੀ ਜਿਹੀ ਮਤਲਬ ਕਿ ਇਸ ਤਰ੍ਹਾਂ ਹੀ ਝਗੜਾ ਜਿਹਾ ਹੋ ਗਿਆ ਤੇ ਝਗੜਾ ਜਿਹਾ ਐਵੇਂ ਮਾੜਾ ਮੋਟਾ, ਜ਼ਿਆਦਾ ਨਹੀਂ ਹੋਇਆ, ਮਾੜਾ ਮੋਟਾ ਝਗੜਾ ਹੋਇਆ ਤੇ ਅਸੀਂ ਇਸ ਤਰ੍ਹਾਂ ਗੇਟ ਬੰਦ ਕਰਕੇ ਤੇ ਆਪਣੇ ਇੱਥੇ ਅੰਦਰ ਲੰਮੇ ਪਏ ਆ।
ਹੂੰ
ਇਹਨਾਂ ਨੇ ਆਣ ਕੇ ਤੇ ਸਾਡੇ ਗੇਟ ਖੜਕਾਏ ਆ ਤੇ ਮੈਂ ਕਿ ਖੋਲੇ ਆ। ਇਹਨਾਂ ਨੂੰ ਇਹ ਥੋੜਾ ਪਤਾ ਵੀ ਇਹ ਕੀ ਮਤਲਬ ਕਰਨ ਆਏ ਆ। ਉਹਨਾਂ ਨੇ ਆਉਂਦਿਆਂ ਹੀ ਇਹਨਾਂ ਨੇ ਦਾਤਰ ਫੜੇ ਸੀ, ਜੇਠ ਮੇਰੇ ਦਾ ਇੱਥੋਂ ਅੰਗੂਠਾ ਹੀ ਵੱਢ ਦਿੱਤਾ, 8-9 ਮਹੀਨੇ ਪਹਿਲਾਂ ਦੀ ਗੱਲ ਆ। ਇਹਨਾਂ ਨੇ ਵੀ ਸੱਟਾਂ ਲਾਈਆਂ। ਇਹ ਮੁੜ ਕੇ ਉਹਨੂੰ ਪੱਟੀ ਕਰਾਉਣ ਗਏ ਆ ਤੇ ਰਾਹ ਦੇ ਵਿੱਚ ਜਾਂਦੇ ਆ ਹੀ ਮੋਟਰਸਾਈਕਲ ਤੋਂ ਪਿੱਛੋਂ ਮਾਰਿਆ ਵਾ ਤੇ ਇਹਨੂੰ ਬੇਹੋਸ਼ ਕਰਕੇ ਸੁੱਟ ਦਿੱਤਾ। ਹੁਣ ਜਿਹੜਾ ਵਾ ਹੁਣ ਵੀ ਇਹਨਾਂ ਨੇ ਕਿਹਾ ਐਕਸੀਡੈਂਟ, ਪਰ ਇਹਨਾਂ ਨੇ ਉਹਨਾਂ ਦੇ ਸਿਰ ਵਿੱਚ ਮਾਰ ਕੇ, ਉਹ ਧਮਕੀਆਂ ਦਿੰਦੇ ਸੀ ਸਾਨੂੰ। ਸਾਨੂੰ ਆਣ ਕੇ ਇਹਦੇ ਪਾਪਾ ਕਹਿੰਦੇ ਇਹਨਾਂ ਨੇ ਮੇਰੇ ਪੇ ਵਾਰ ਕਰ ਦੇਣਾ, ਪਰ ਪਿੱਠ ਪਿੱਛੇ ਨਾ ਕਰਨ, ਮੇਰੇ ਸਾਹਮਣੇ ਕਰਨ। ਇਹੋ ਇਨਸਾਫ ਚਾਹੀਦਾ, ਇਨਸਾਫ ਚਾਹੀਦਾ ਉਹਨਾਂ ਤੋਂ। ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ, ਚਲੋ ਉਹਨਾਂ ਦੇ ਸੱਟ ਪੇਟ ਅੱਗੇ ਵਾਂਗਾ ਲਾ ਦਿੰਦੇ। ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ। ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸਹਾਰਾ, ਮੇਰਾ ਛੋਟਾ ਜਿਹਾ ਮੇਰਾ ਬੱਚਾ, ਮੈਂ ਕਿਹਦੇ ਸਿਰ ਤੇ ਜ਼ਿੰਦਗੀ ਕੱਟਾਂਗੀ? ਮੇਰਾ ਉਹ ਹੀ ਕਮਾਉਣ ਵਾਲਾ ਹੀ, ਬੱਚੇ ਨੇ ਕੀ ਕਰ ਲੈਣਾ, ਉਹ ਤੇ ਆਪ ਪੜ੍ਹਦਾ। ਬੱਚੇ ਦਾ ਹੀ ਸੋਚਦੇ ਆ ਆਪਾਂ ਵੀ ਚਲੋ ਸਾਡਾ ਬੱਚਾ ਪੜ੍ਹ ਜੇ। ਹੁਣ ਮੇਰੇ ਬੱਚੇ ਨੇ ਕੀ ਕਰਨਾ? ਮੇਰਾ ਕਮਾਉਣ ਵਾਲਾ ਚਲ ਗਿਆ, ਮੈਂ ਕਿੱਥੇ ਜਾਵਾਂਗੀ, ਕਿਹਦੇ ਗਾੜੀ ਹੱਥ ਡਾਵਾਂਗੀ? ਤੇ।
ਮਾਮਲਾ ਕੋਈ ਨਹੀਂ ਜੀ, 8-9 ਮਹੀਨੇ ਹੋਏ ਪਹਿਲਾਂ ਲੜਾਈ ਹੋਈ ਆਪੋ ਵਿੱਚ ਮੁੰਡਿਆਂ ਦੀ।
ਹੂੰ।
ਮੁੰਡਿਆਂ ਦੀ ਲੜਾਈ ਹੋਈ ਆ ਤੇ ਉਹ ਉਹਨਾਂ ਨੇ ਸੱਟਾਂ ਲਾਤੀਆਂ ਮੇਰੇ ਮੁੰਡੇ ਦੇ, ਅੰਗੂਠਾ ਵੱਢਦਾ, 23-24 ਦਾ ਪਰਚਾ ਹੋਇਆ ਤੇ ਪੰਚਾਇਤ ਨੇ ਰਲ ਮਿਲ ਕੇ ਫੈਸਲਾ ਕਰਾਤਾ, 40,000 ਦਿੱਤਾ ਮੁੰਡੇ ਨੂੰ ਵੀ ਦਿਹਾੜੀਆਂ ਪੁੱਜੀਆਂ ਤੇ ਤੁਸੀਂ ਇਹਨੂੰ ਰਾਜੀਨਾਮਾ ਕਰ ਲਓ।
ਹੂੰ। ਹੂੰ। ਹੂੰ।
ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਕੱਲ ਮਾਰਤਾ। ਨਹੀਂ ਨਹੀਂ, ਐਕਸੀਡੈਂਟ ਨਹੀਂ ਕਦੇ ਮਾਰਿਆ ਉਹਨਾਂ ਨੇ, ਸਰੀਆ ਇੱਥੇ ਬੱਚਾ ਕਤਲ ਹੋਇਆ। ਹਾਂਜੀ, ਪੁਲਿਸ ਲੈ ਗਈ ਫੜ ਕੇ ਰਾਤ ਉਹਨਾਂ ਨੂੰ, ਅਜੇ ਤਾਂ ਕੋਈ ਕਾਰਵਾਈ ਨਹੀਂ ਹੋਈ। ਵਿਆਹਿਆ, ਇੱਕੋ ਬੱਚਾ ਉਹਦਾ, ਉਹ 38 ਸਾਲ ਦੀ। ਮੰਗ ਇਨਸਾਫ ਚਾਹੀਦਾ ਨੂੰ।
ਇਹ ਰਾਤੀ ਨਾ 9 ਵਜੇ ਨਾਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਲਕੀਤ ਸਿੰਘ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ, 38 ਸਾਲ ਦੀ ਉਮਰ ਆ, ਵੀ ਇਹਦੀ ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ। ਉੱਥੇ ਅਸੀਂ ਮੌਕੇ 'ਤੇ ਆਏ ਸੀ। ਮੌਕੇ 'ਤੇ ਆਣ ਕੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਮੋਟਰਸਾਈਕਲ 'ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਏ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਸੀ। ਤੇ ਉਹ ਬਾਅਦ ਵਿੱਚ ਫੋਰੈਂਸਿਕ ਸਾਇੰਸ ਟੀਮ ਜਿਹੜੀ ਆ ਉਹ ਵੀ ਮੌਕੇ 'ਤੇ ਆਈ, ਅਸੀਂ ਵੀ ਆਏ, ਸਾਰਾ ਕੁਝ ਦੇਖਿਆ ਤੇ ਇਹ ਮੌਤ ਦਾ ਅਸਲੀ ਜਿਹੜਾ ਕਾਰਨ ਆ, ਇਹ ਬਾਅਦ ਪੋਸਟਮਾਰਟਮ ਹੀ ਪਤਾ ਲੱਗਣਾ। ਅੱਜ ਪੋਸਟਮਾਰਟਮ ਕਰਾਉਣਾ ਆਪਾਂ। ਤੇ ਬਾਕੀ ਇਹ ਜਿਹੜੇ ਘਰ ਵਾਲੇ ਆ, ਇਹਦਾ ਜਿਹੜਾ ਫਾਦਰ ਸੀ ਉਹ ਆਪਣੇ ਗੁਆਂਢ ਹੀ ਦੋ ਘਰ ਵਾ, ਇਹਨਾਂ ਦੇ ਪੰਜ ਬੰਦਿਆਂ ਦੇ ਨਾਂ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ ਵਾ। 6 ਮਹੀਨੇ ਪਹਿਲਾਂ ਦਾ ਝਗੜਾ ਝੁਗੜਾ ਹੋਇਆ ਸੀ ਤੇ ਉਹਦੇ ਵਿੱਚ ਫਿਰ ਬਾਅਦ 'ਚ ਇਹਦਾ ਰਾਜੀਨਾਮਾ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਮੁਕੱਦਮਾ ਦਰਜ ਜਿਹੜਾ ਵਾ ਉਹ ਅਸੀਂ ਕਰ ਦਿੱਤਾ ਹੋਇਆ। ਕਤਲ ਹੋਇਆ ਉਹੀ ਆ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖਦੇ ਹਾਂ ਕੀ ਕਾਰਵਾਈ ਬਣਦੀ ਹੈ। ਬਾਕੀ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ। ਸੀਸੀਟੀਵੀ ਕੈਮਰੇ ਇੱਕ ਸਰਪੰਚ ਸਾਹਿਬ ਹੈਗੇ ਇਹਨਾਂ ਦੇ ਪਿੰਡ ਦੇ, ਉਹਨਾਂ ਦੇ ਚੈੱਕ ਕਰਨ ਦੇ।